ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਗੋਸਲ ਸਾਹਿਬ ਨੇ ਕਿਹਾ ਹੈ ਕਿ 9 ਤਰੀਕ ਨੂੰ ਜਿਹੜੀ ਕਾਨਫਰੰਸ ਹੈ, ਪਹਿਲੀ ਗੱਲ ਤਾਂ ਆਪਾਂ ਜਿਹੜੀ ਕਾਨਫਰੰਸ ਜਿਹੜੀ ਹੁੰਮ ਹੁਮਾ ਕੇ ਪਹੁੰਚਣਾ ਹੈ ਤੇ ਉਹਨੂੰ ਕਾਮਯਾਬ ਕਰਨਾ ਹੈ, ਕਿਉਂਕਿ ਜਿਹੜਾ ਪਹਿਲਾ ਅਕਾਲੀ ਦਲ ਆ, ਅਖੌਤੀ ਅਕਾਲੀ ਦਲ ਆ, ਉਹਨੇ ਬਰਾਬਰ ਆਪਣੇ ਕਾਨਫਰੰਸ ਰੱਖੀ ਹੋਈ ਹੈ ਤੇ ਉਹਨਾਂ ਨੂੰ ਸਮਝਾਉਣ ਦਾ ਹੁਣ ਕੋਈ ਫਾਇਦਾ ਨਹੀਂ। ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਉੱਥੇ ਵੀ ਇੱਕ ਸਟੇਜ ਇੱਥੇ ਵੀ ਲੱਗੀ ਹੈ, ਵਾਰ-ਵਾਰ ਇਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਸਭ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਦੇ ਨਾਂ ਕਰਕੇ ਹੀ ਪੰਜਾਬ ਚੱਲਣਾ ਹੈ, ਭਾਈ ਅੰਮ੍ਰਿਤਪਾਲ ਕਰਕੇ ਹੀ ਵੋਟਾਂ ਪੈਣੀਆਂ ਨੇ, ਭਾਈ ਅੰਮ੍ਰਿਤਪਾਲ ਦੇ ਮੂੰਹ ਨੂੰ ਹੀ ਸੀਟਾਂ ਜਿੱਤਣੀਆਂ ਨੇ। ਹੋਰ ਆਪਦੇ ਦਿਮਾਗ ਦੇ ਵਿੱਚੋਂ ਸੁਖਬੀਰ ਬਾਦਲ ਕੇ ਹੋਰ ਸਾਰੇ ਜਿਹੜੇ ਕਹਿੰਦੇ ਨੇ ਕਿ ਸਾਡੇ ਦਿੱਤਿਆਂ ਪੰਜਾਬ 'ਚ ਕੋਈ ਉਥਲ-ਪੁਥਲ ਹੋਵੇਗੀ, ਬਿਲਕੁਲ ਨਹੀਂ ਹੋਣੀ। ਚਾਹੇ ਮੈਂ ਆ, ਜਿੰਨਾ ਮਰਜ਼ੀ ਜ਼ੋਰ ਲਾ ਲਾਂ, ਕੋਈ ਵੋਟ ਨਹੀਂ ਪਈ, ਪਰ ਜੇ ਭਾਈ ਅੰਮ੍ਰਿਤਪਾਲ ਨਾਲ ਹੈ ਤੇ 100% ਵੋਟ ਪਵੇ। ਸੋ ਸਾਡਾ ਜਿਹੜਾ ਮਕਸਦ ਹੈ ਇੱਕੋ ਹੀ ਹੈ ਕਿ ਭਾਈ ਅੰਮ੍ਰਿਤਪਾਲ ਦੇ ਚਿਹਰੇ ਨੂੰ ਅੱਗੇ ਲਿਆਉਣਾ, ਉਸੇ ਚਿਹਰੇ ਨੂੰ ਲਿਆ ਕੇ ਪੰਜਾਬ ਜਿੱਤਣਾ, ਕਿਉਂਕਿ ਪੰਜਾਬ ਜਿੱਤਣਾ ਅੱਜ ਬਹੁਤ ਜ਼ਰੂਰੀ ਹੈ। ਦੇਖੋ, ਪੰਜਾਬ ਦੀ ਜ਼ਮੀਨ ਹੈ, ਜ਼ਮੀਨ ਦੇ ਸਿਰ ਤੇ ਪੰਜਾਬ ਹੈ। ਕੋਈ ਸਾਡੇ ਬੰਦੇ ਕਹਿੰਦੇ ਜੀ ਖਾਲਸਾ ਰਾਜ ਲਿਆਵਾਂਗੇ, ਖਾਲਸਾ ਰਾਜ ਦਰਖਤਾਂ ਤੇ ਲੈ ਕੇ ਆਓਗੇ? ਜਦ ਤੱਕ ਤੁਹਾਡੀ ਜ਼ਮੀਨ ਨਹੀਂ ਰਹਿੰਦੀ, ਜ਼ਮੀਨ ਤੋਂ ਬਿਨਾਂ ਤੁਹਾਡਾ ਰਾਜ ਨਹੀਂ ਆਉਂਦਾ। ਸਭ ਤੋਂ ਪਹਿਲਾਂ ਜ਼ਰੂਰਤ ਕੀ ਹੈ? ਜ਼ਮੀਨ। ਸੋ ਮਹਾਰਾਜਾ ਰਣਜੀਤ ਸਿੰਘ ਨੇ ਐਵੇਂ ਨਹੀਂ ਤੁਹਾਨੂੰ ਜ਼ਮੀਨਾਂ ਦਿੱਤੀਆਂ ਸੀ। ਉਹਨੇ ਵਪਾਰ ਦੂਜੀਆਂ ਕੌਮਾਂ ਨੂੰ ਦਿੱਤਾ ਸੀ, ਪਰ ਪੱਗ ਨੂੰ ਉਹਨੇ ਜ਼ਮੀਨ ਦਿੱਤੀ ਸੀ। ਉਹਨੂੰ ਪਤਾ ਸੀ ਕਿ ਧਰਤੀ ਤੇ ਗਰਾਊਂਡ ਲੈਵਲ ਤੇ ਲੜਨ ਵਾਲੀ ਕੌਮ ਤੇ ਗਰਾਊਂਡ ਲੈਵਲ ਤੇ ਉੱਪਰ ਚੱਲ ਕੇ ਰਾਜ ਕਰਨ ਵਾਲੀ ਕੌਮ ਦੇ ਕੋਲ ਜ਼ਮੀਨ ਚਾਹੀਦੀ। ਤੇ ਅੱਜ ਜਿਹੜੇ ਸਾਡੇ ਲੀਡਰ ਨੇ, ਤੁਸੀਂ 92 ਚੋਂ 10 ਲੀਡਰ ਅੱਜ ਰਿਜ਼ਾਈਨ ਦੇ ਦੇਣ ਨਾ, ਤੇ ਸਵੇਰ ਨੂੰ ਲੈਂਡ ਪੂਲਿੰਗ ਜਿਹੜੀ ਪਾਲਿਸੀ ਉਹ ਖਤਮ। ਹੁਣ ਰਿਜ਼ਲਟ ਕੀ ਆ? ਸਾਡੇ 92 ਦੇ 92, 93 ਐਮਐਲਏ ਮਰੀ ਜ਼ਮੀਰ ਦੇ ਨੇ ਇਸ ਵਕਤ। ਸੋ ਸਾਨੂੰ ਉਹ ਲੀਡਰ ਚਾਹੀਦਾ ਪੰਜਾਬ ਦਾ, ਉਹ ਬੰਦੇ ਚਾਹੀਦੇ ਨੇ ਜਿਹੜੇ ਪੰਜਾਬ ਦੇ ਲਈ ਖਲੋਣ। ਪੰਜਾਬ ਤੇ ਮੁਸੀਬਤ ਆਉਂਦੀ ਹੈ, ਖੜੇ ਪੈਰ ਦਿੱਲੀ ਨੂੰ ਦੱਸਣ ਕਿ ਪੰਜਾਬ ਚੀਜ਼ ਕੀ ਹੈ। ਸੋ ਮੈਂ ਗੱਲ ਜ਼ਿਆਦੀ ਅੱਗੇ ਨਹੀਂ ਲਿਜਾਣੀ ਚਾਹੁੰਦਾ ਕਿ ਟਾਈਮ ਬੜਾ ਹੋ ਜਾਏਗਾ। ਸੋ ਮੇਰੀ ਇੰਨੀ ਬੇਨਤੀ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਦਿੱਲੀ ਨੂੰ ਦੱਸਣਾ ਹੈ ਕਿ ਬਾਬਾ ਬਕਾਲਾ ਦੀ ਕਾਨਫਰੰਸ ਕੀ ਚੀਜ਼ ਹੈ। ਇੱਕ ਇਹ ਨਹੀਂ ਕਿ ਅਸੀਂ ਉੱਥੋਂ ਰਾਜ ਲੈ ਕੇ ਤੁਰ ਪਏ ਹਾਂ, ਪਰ ਕਹਿਣ ਦਾ ਮਤਲਬ ਹੈ ਅਸੀਂ ਉੱਥੋਂ ਸ਼ੁਰੂਆਤ ਕਰਨੀ ਹੈ। ਅਸੀਂ ਦਿੱਲੀ ਨੂੰ ਦੱਸਣਾ ਕਿ ਸਾਡੇ ਨਾਲ ਪੰਜਾਬ ਹੈਗਾ ਹੈ, ਭਾਈ ਅੰਮ੍ਰਿਤਪਾਲ ਦੇ ਨਾਲ ਪੰਜਾਬ ਖਲੋਤਾ ਹੈ। ਅੱਜ ਵੇਖੋ, ਜੇਲ੍ਹ ਦੇ ਅੰਦਰ ਬੈਠਿਆਂ ਉਹ ਡਕੈਤ ਹੈ, ਕਾਤਲ ਹੈ, ਸਮਗਲਰ ਹੈ। ਤੁਸੀਂ ਦੇਖੋ ਤੁਹਾਡੇ ਪ੍ਰਤੀ ਸੋਚ ਕੀ ਹੈ। ਤੇ ਜਿਹੜੇ ਵਰਸਜ ਨੇ, ਜਿਨ੍ਹਾਂ ਨੇ ਦਿੱਲੀ ਨੂੰ ਸਾਰਾ ਕੁਝ ਸਰੈਂਡਰ ਕਰ ਦਿੱਤਾ ਗਿਆ ਹੈ, ਨਾ ਉਹ ਚੋਰ, ਨਾ ਡਕੈਤ, ਨਾ ਕਾਤਲ, ਨਾ ਗੁਰੂ ਗ੍ਰੰਥ ਸਾਹਿਬ ਦੀ ਉਹ ਬੇਅਦਬੀ ਚ ਆਏ ਨੇ।
ਭਾਜਪਾ ਦੇ ਇੱਕ ਲੀਡਰ ਨੇ ਕਿਹਾ ਕਿ ਤੁਸੀਂ ਇੱਕ ਪੁਰਾਣਾ ਅਕਾਲੀ ਦਲ ਹੈ ਜਿਹੜਾ, ਉਹਨੂੰ ਸਰਵਾਈਵ ਕਰੋ, ਕਿਤੇ ਇੰਤਕਾਲ ਉਹ ਨਾ ਕਰਾ ਜੇ। ਇੰਤਕਾਲ ਉਹ ਭਾਈ ਅੰਮ੍ਰਿਤਪਾਲ ਨੂੰ ਕਹਿ। ਭਾਜਪਾ ਕਹਿ ਰਹੀ ਹੈ ਪੰਜਾਬ 'ਚੋਂ ਲੀਡਰ ਚਾਹੀਦਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਰੋਧਤਾ ਕਰੇ, ਜਿਹੜਾ ਅਕਾਲ ਤਖਤ ਸਾਹਿਬ ਦੀ ਤੋਹੀਨ ਕਰੇ, ਜਿਹੜਾ ਫੇਕ ਐਨਕਾਊਂਟਰ ਕਰੇ, ਡੀਜੀਪੀ ਸੁਮੇਧ ਸਿੰਘ ਸੈਣੀ ਵਰਗੇ ਉਹ ਡੀਜੀਪੀ ਲਾਵੇ ਪੰਜਾਬ 'ਚ, ਉਹਨਾਂ ਨੂੰ ਉਹ ਸਿੱਖ ਫੱਬਦਾ ਹੈ ਤੇ ਉਹ ਹੀ ਇਹਨਾਂ ਨੂੰ ਅਕਾਲੀ ਦਲ ਚਾਹੀਦਾ। ਦੇਖੋ, ਭਾਜਪਾ ਦੀ ਸੋਚ, ਕਾਂਗਰਸ ਦੀ ਸੋਚ, ਸਭ ਦੀ ਇੱਕੋ ਸੋਚ ਹੈ ਕਿ ਕਿਸੇ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਦੀ ਪਾਰਟੀ ਨੂੰ ਰੋਕਣਾ। ਪਰ ਬਦਕਿਸਮਤੀ ਇਹ ਹੈ, ਸਾਡੇ ਵਿੱਚ ਆਪਦੇ ਹੀ ਲੱਤਾਂ ਖਿੱਚਣ ਲੱਗ। ਯਾਰ, ਉਹ ਬੰਦਾ ਅੰਦਰ ਹੈ, ਉਹ ਕਿਸੇ ਦਾ ਵਿਰੋਧ ਨਹੀਂ ਕਰ ਰਿਹਾ। ਡੇਲੀ ਕੋਈ ਟੀਵੀ ਤੋਂ ਲਾਈਵ ਨਹੀਂ ਚੱਲ ਰਿਹਾ ਹੁੰਦਾ ਕਿ ਕਿਸੇ ਨੂੰ ਮਾੜਾ ਬੋਲ ਰਿਹਾ ਹੋ। ਸੋ ਮੇਰੀ ਇੰਨੀ ਬੇਨਤੀ ਹੈ ਕਿ ਸਾਨੂੰ ਇਕੱਠੇ ਹੋ ਕੇ ਬਾਬਾ ਬਕਾਲਾ ਪਹੁੰਚਣਾ ਚਾਹੀਦਾ ਹੈ, ਕਾਨਫਰੰਸ ਕਰਨੀ ਚਾਹੀਦੀ, ਬੜੇ ਵੱਡੇ ਪੱਧਰ ਦੀ ਹੋਵੇ ਤੇ ਦੁਨੀਆ ਨੂੰ ਪਤਾ ਲੱਗੇ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਲੋਕ ਹੈਗੇ ਨੇ। ਬਾਕੀ ਮੈਂ ਸਾਰੀ ਸੰਗਤ ਨੂੰ ਕਹੂੰਗਾ ਕਿ ਤੁਹਾਡੇ ਕੋਲ ਇਸ ਟਾਈਮ ਤੇ ਇੱਕ ਹੀ ਚਿਹਰਾ ਭਾਈ ਅੰਮ੍ਰਿਤਪਾਲ। ਚਾਹੇ ਭਾਜੀ ਬੈਠੇ ਨੇ, ਚਾਹੇ ਮੈਂ ਆ, ਚਾਹੇ ਜੌਹਲ ਸਾਹਿਬ ਹੈ, ਸਭ ਅਸੀਂ ਪਿੱਛੇ ਆ, ਕੱਲਾ ਭਾਈ ਅੰਮ੍ਰਿਤਪਾਲ। ਬਸ ਇੱਕ ਆਦਮੀ ਦੀ ਫੋਟੋ ਵਿਕਦੀ ਆ, ਇੱਕ ਆਦਮੀ ਨੂੰ ਲੋਕ ਪਸੰਦ ਕਰ ਰਹੇ ਨੇ ਇਸ ਵਕਤ।
ਬੋਲੇ ਸੋ ਨਿਹਾਲ।
ਸੋ ਮੇਰੀ ਬੇਨਤੀ ਆ, ਪੰਜਾਬ ਦਾ ਕੋਈ ਲੀਡਰ ਸਾਡੇ ਚ ਆਵੇ ਨਾ ਆਵੇ, ਮੈਂ ਇੱਕੋ ਬੇਨਤੀ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਦਾ ਚਿਹਰਾ ਸਭ ਤੋਂ ਅੱਗੇ ਰੱਖਾਂਗੇ, ਬਾਕੀ ਉਸ ਤੋਂ ਬਾਅਦ ਚ ਚਾਹੇ ਸਮਝੌਤੇ ਹੁੰਦੇ ਨੇ, ਨਹੀਂ ਹੁੰਦੇ, ਉਹ ਗੱਲ ਡਿਫਰੈਂਟ ਹੈ। ਕਿਉਂਕਿ ਮੈਂ ਅੱਗੇ ਵੀ ਬਹੁਤ ਥਾਵਾਂ ਤੇ ਕਹਿ ਚੁੱਕਾ ਕਿ ਇੱਕ ਹੀ ਚਿਹਰਾ ਹੈ ਜਿਹੜਾ ਇਸ ਵਕਤ ਪੰਜਾਬ ਦੇ ਵਿੱਚ ਜਿਹਦਾ ਨਾਂ ਚੱਲਦਾ। ਤੁਸੀਂ ਪਿੰਡ ਜਾਓ, 150-150, 200-200 ਬੰਦਾ ਤੁਹਾਡੇ ਨਾਲ ਮੁੰਡਾ ਉਂਝ ਹੀ ਤੁਰ ਪੈਂਦਾ। ਜਿੱਧਰ ਯੂਥ ਚੱਲਦਾ ਹੈ, ਸਰਕਾਰ ਉਹਦੀ ਬਣਦੀ ਹੈ। ਤੇ ਯੂਥ ਕਿਹਦੇ ਮਗਰ ਚੱਲਦਾ ਹੈ? ਭਾਈ ਅੰਮ੍ਰਿਤਪਾਲ। ਸੋ ਮੈਂ ਇੰਨੀ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਆਪਾਂ 9 ਤਰੀਕ ਨੂੰ ਬਾਬਾ ਬਕਾਲਾ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।